ਲਾਲਕਾ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਤਸਵੀਰਾਂ ਜੋ ਨਾਭਾ ਜੇਲ੍ਹ ਦੇ ਬਾਹਰ ਆਪਾਂ ਖੜੇ ਆ ਇਸ ਵਕਤ? ਅ, ਮਜੀਠੀਆ ਸਾਹਿਬ ਦੀ ਰਿਹਾਈ ਨੂੰ ਲੈ ਕੇ ਬਹੁਤ ਇਕੱਠ ਹੋ ਰਿਹਾ ਹੈ ਅਕਾਲੀ ਦਲ ਵਰਕਰ।
ਦੇਖੋ, ਬਹੁਤ ਹੀ ਵੱਡੀ ਖੁਸ਼ੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ 'ਚ ਤੇ ਲੀਡਰਾਂ 'ਚ, ਕਿਉਂਕਿ ਸਾਡੇ ਬਹੁਤ ਵੱਡੇ ਜਰਨੈਲ, ਮਾਝੇ ਦੇ ਜਰਨੈਲ ਕਹਾਉਣ ਵਾਲੇ, ਸਾਡੇ ਇੱਕ ਬਹੁਤ ਅ, ਜਿਨ੍ਹਾਂ ਦੀ ਪਾਵਰਫੁਲ ਔਰ ਵਰਕਰ ਸਾਰੇ ਉਹਨਾਂ ਨੂੰ ਪਿਆਰ ਕਰਦੇ ਹੈਗੇ, ਉਹਨਾਂ ਦੀ ਰਿਹਾਈ ਤੇ ਬਹੁਤ ਵੱਡੀ ਖੁਸ਼ੀ ਪੰਜਾਬ ਦੇ ਵਿੱਚ। ਤੁਸੀਂ ਦੇਖਿਆ ਕਿ ਰਾਤੀ ਦੀਵਾਲੀ ਦਾ ਮਾਹੌਲ ਰਿਹਾ, ਜਗ੍ਹਾ ਜਗ੍ਹਾ ਦੇ ਉੱਪਰ ਆਤਿਸ਼ਬਾਜ਼ੀ ਹੋਈ ਹੈ, ਜਗ੍ਹਾ ਜਗ੍ਹਾ ਦੇ ਉੱਪਰ ਢੋਲ ਨਗਾਰੇ ਵੱਜੇ ਨੇ। ਸੋ ਉਹਨਾਂ ਦੀ ਆਮਦ ਦੇ ਵਿੱਚ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ, ਵਰਕਰ ਇੱਥੇ ਪਹੁੰਚ ਰਹੇ ਨੇ। ਸੋ ਅਸੀਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਐਵੇਂ ਡਰ ਦਾ ਮਾਹੌਲ ਨਾ ਬਣਾਓ। ਜਿਹੜੇ ਜਿਵੇਂ ਕਹਿੰਦੇ ਨੇ ਦੋ ਸੌ ਮੀਟਰ ਇੱਧਰ ਨੂੰ ਲੰਘ ਜਾਓ, ਤਿੰਨ ਸੌ ਮੀਟਰ ਉੱਧਰ ਨੂੰ ਲੰਘ ਜਾਓ। ਅਸੀਂ ਆਪ ਆਪਣੇ ਲੀਡਰ ਦੀ ਸੁਰੱਖਿਆ ਵਾਸਤੇ ਆਪ ਜ਼ਿੰਮੇਵਾਰ ਹਾਂ ਤੇ ਅਸੀਂ ਇਸ ਗੱਲ ਨੂੰ ਲੈ ਕੇ ਚੱਲਦੇ ਹਾਂ ਕਿ ਸਾਡਾ ਲੀਡਰ ਹੈ, ਅਸੀਂ ਉਸ ਲੀਡਰ ਦੇ ਆਲੇ ਦੁਆਲੇ ਖੜ੍ਹ ਕੇ ਉਹਦੀ ਰੱਖਿਆ ਆਪ ਵੀ ਕਰਨੀ ਜਾਣਦੇ ਹੈਗੇ ਹਾਂ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਡਰ ਦਾ ਮਾਹੌਲ ਨਾ ਬਣਾਇਆ ਜਾਵੇ।
ਕਿਸ ਤਰ੍ਹਾਂ ਦੇਖਦੇ ਹੋ, ਬਿਆਸ ਸਾਹਿਬ ਬਾਬਾ ਜੀ ਆਏ ਸੀ ਕੱਲ੍ਹ, ਉਹ ਵੀ ਕਹਿ ਗਏ ਵੀ ਬੇਬੁਨਿਆਦ ਬਿਆਨ ਸੀ, ਸਾਡੇ ਮਿੱਤਰ ਨੇ, ਅਸੀਂ ਮਿਲਣ ਆ ਸਕਦੇ। ਕਿਸ ਤਰ੍ਹਾਂ ਉਹਨਾਂ ਦੇ ਬਿਆਨਾਂ ਨੂੰ ਕਿਵੇਂ?
ਦੇਖੋ, ਗੱਲ ਇਹ ਹੈ ਕਿ ਸੰਤ ਕਦੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਦੇ, ਸੰਤ ਕਿਸੇ ਕਦੇ ਕਿਸੇ ਦੀ ਪੱਖ ਨਹੀਂ ਕਰਦੇ, ਪਰ ਜਿਹੜੀ ਸਹੀ ਗੱਲ ਹੁੰਦੀ ਆ ਉਹ ਜ਼ਬਾਨ ਚੋਂ ਨਿਕਲਦੀ ਹੈ। ਸੋ ਸੰਤਾਂ ਨੇ ਵੀ ਜਿਹੜਾ ਕੁਛ ਕਿਹਾ ਕਿ ਸਰਕਾਰ ਇੱਕ ਡਰਦੀ ਹੋਈ ਸਰਕਾਰ ਨੇ, ਜਿਹਨਾਂ ਨੂੰ ਪਤਾ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਮੁੱਛ ਹੈ, ਉਹਦੇ ਤੋਂ ਡਰਦੇ ਹੋਏ ਨੇ ਉਹਨਾਂ ਦੇ ਪਰਚੇ ਦੇ ਕੇ, ਤੇ ਝੂਠੇ ਪਰਚੇ ਸੀਗੇ ਉਹ, ਅ, ਸੁਪਰੀਮ ਕੋਰਟ ਨੇ ਉਹਨਾਂ ਦੇ ਮੂੰਹ ਤੇ ਚਪੇੜ ਮਾਰ ਦਿੱਤੀ ਹੈ ਤੇ ਅ, ਸਾਨੂੰ ਇਨਸਾਫ ਮਿਲਿਆ।
ਅ, ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਮਜੀਠੇ ਉੱਥੋਂ ਆਏ ਹੋ, ਮਜੀਠੇ ਤੋਂ ਸਪੈਸ਼ਲ ਗੁਰਦਾਸ।
ਮੈਂ ਜੀ ਜ਼ਿਲ੍ਹਾ ਗੁਰਦਾਸਪੁਰ ਤੋਂ, ਮਾਝੇ ਤੋਂ ਆਇਆ, ਨੌਸ਼ਹਿਰਾ ਮੱਝਾ ਸਿੰਘ ਮੇਰਾ ਪਿੰਡ ਆ। ਮਜੀਠੀਆ ਸਾਹਿਬ ਦੀ ਕੱਲ੍ਹ ਦੀ ਜਦ ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ, ਮੈਂ ਸਮਝਣਾ ਕਿ ਯੂਥ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ 'ਚ ਏਡੀ ਵੱਡੀ ਲਹਿਰ ਖੁਸ਼ੀ ਦੀ ਚੱਲ ਗਈ ਆ ਕਿ ਆਹ ਵੇਖ ਲਓ, ਸਾਢੇ ਦਸ ਦਾ ਗਿਆਰਾਂ ਵਜੇ ਦਾ ਟਾਈਮ ਪਾਇਆ ਸੀਗਾ ਤੇ ਜੇ ਨੌ ਸਾਢੇ ਨੌ ਹੋਏ ਆ ਤੇ ਸੈਂਕੜਿਆਂ ਦੀ ਤਾਦਾਦ 'ਚ ਗੱਡੀਆਂ ਜਿਹੜੀਆਂ ਉਹ ਲੱਗ ਗਈਆਂ। ਮੈਂ ਸਮਝਣਾ ਕਿ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਜਿਹੜੇ ਆ, ਇੱਕ ਜਰਨੈਲ ਲੀਡਰ ਆ, ਜਿਹਨੇ ਪੰਜਾਬ ਦੇ ਹੱਕਾਂ ਹਿੱਤਾਂ ਦੀ ਗੱਲ ਕੀਤੀ ਆ, ਸਰਕਾਰ ਦੀਆਂ ਨਾਕਾਮੀਆਂ ਦੀ ਗੱਲ ਕੀਤੀ ਆ ਔਰ ਜਿਹਨੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਵਾਸਤੇ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਸਤੇ ਅਹਿਮ ਯੋਗਦਾਨ ਪਾਇਆ। ਉਹ ਲੀਡਰ ਦੇ ਆਉਣ ਦੀ ਖੁਸ਼ੀ ਆ। ਅੱਜ ਨਾਭਾ ਜੇਲ੍ਹ ਦੇ ਸਾਹਮਣੇ ਆ ਦੀਨਾਨਗਰ ਹਲਕੇ ਤੋਂ, ਦਰਾਂਗਲੇ ਤੋਂ, ਪਠਾਨਕੋਟ ਤੱਕ ਜਿਹੜੀ ਆ ਉਹ ਇੱਥੇ ਮਤਲਬ ਵਰਕਰ ਪਹੁੰਚਣੇ ਸ਼ੁਰੂ ਹੋ ਗਏ ਆ।
ਮਤਲਬ ਗੱਲ ਕਰੀਏ, ਪੂਰੇ ਪੰਜਾਬ ਚੋਂ ਵਰਕਰ ਆ ਰਹੇ ਨੇ?
ਪੂਰੇ ਪੰਜਾਬ ਦੇ ਕੋਨੇ-ਕੋਨੇ ਚੋਂ, ਬਾਰਡਰ ਤੋਂ ਲੈ ਕੇ ਦੂਸਰੇ ਬਾਰਡਰ ਤੱਕ ਜਿਹੜਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਪਿਆਰ ਕਰਦੇ ਆ ਲੋਕ। ਔਰ ਮੈਂ ਸਮਝਣਾ ਕਿ ਮੈਂ ਕੱਲ੍ਹ ਵੇਖ ਰਿਹਾ ਸੀ ਰਾਤੀ ਇੱਥੇ, ਮੈਂ ਇੱਥੋਂ ਗਿਆ, ਉਹ ਲੋਕ ਜਿਹੜੇ ਸਾਡੀ ਪਾਰਟੀ ਨਾਲ ਨਹੀਂ ਵੀ ਸੰਬੰਧ ਰੱਖਦੇ, ਨਿਊਟਰਲ ਲੋਕ ਵੀ ਇੱਥੇ ਜਿਹੜੇ ਰਾਤ ਬਹੁਤ ਸਾਰੇ ਇਕੱਠੇ ਹੋਏ ਸੀ। ਮੈਂ ਸਮਝਣਾ ਕਿ ਹਰ ਬੰਦਾ ਚਾਹੁੰਦਾ ਪੰਜਾਬ ਦੀ ਖੇਤਰੀ ਪਾਰਟੀ ਤਗੜੀ ਹੋਵੇ। ਸਰਦਾਰ ਬਿਕਰਮ ਸਿੰਘ ਮਜੀਠੀਆ ਉਹ ਲੀਡਰ ਆ ਜਿਹਨੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਆ ਔਰ ਸਰਕਾਰ ਦੀਆਂ ਨਾਕਾਮੀਆਂ ਜਗ ਜ਼ਾਹਰ ਕੀਤੀਆਂ।